ਅੱਜ ਇਹ ਖਬਰ ਆ ਰਹੀ ਆ ਵੀ ਪ੍ਰੈਜ਼ੀਡੈਂਟ ਟਰੰਪ ਹੁਣੀ ਉਹਨਾਂ ਦੇ ਆਪਣੇ national security adviser Mike Waltz ਉਹਨਾਂ ਦੀ ਛੁੱਟੀ ਕਰਨ ਜਾ ਰਹੇ ਹੈਗੇ ਆ। ਸੋ ਮਾਈਕ ਵਾਲਜ਼ ਪਹਿਲੇ ਉਹਨਾਂ ਦੇ ਕੈਜੂਅਲਟੀ ਹੋਊਗੀ ਸੈਕੰਡ ਐਡਮਿਨਿਸਟ੍ਰੇਸ਼ਨ ਦੇ ਵਿੱਚ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ। ਹੈਗਸੈਥ ਤੇ ਮਾਈਕ ਵਾਲਜ਼ ਇਹ ਸਾਰੇ ਇਸ਼ੂ ਨੂੰ ਜਿਹੜਾ ਸਿਗਨਲ ਵਾਲਾ ਹੋਇਆ ਸੀ ਲੀਕ, ਉਸ ਦੇ ਸਬੰਧ ਦੇ ਵਿੱਚ ਕਾਫੀ ਵਿਰੋਧ ਹੋ ਰਿਹਾ ਸੀ। ਸੋ ਇਹ ਹੁਣ ਲੇਟੈਸਟ ਖਬਰ ਆ ਰਹੀ ਹੈ ਵੀ ਕਿਸੇ ਵੀ ਟਾਈਮ ਉਹਨਾਂ ਦੀ ਜਿਹੜੀ ਛੁੱਟੀ ਆ ਉਹ ਹੋ ਸਕਦੀ ਹੈ।
ਜੀ, ਉਦਾਂ ਇਹ ਜਿਹੜੀ ਖਬਰ ਆ ਹਰਜੋਤ ਸਿੰਘ ਜੀ, ਜਿਹੜੇ ਡਿਫੈਂਸ ਸਕੱਤਰ ਹੈਗਸੈਥ ਨੂੰ ਲੈ ਕੇ ਵੀ ਜਿਹੜੀ ਉਹ ਆਈ ਸੀਗੀ, ਪਰ ਉਸ ਨੂੰ ਐਡਮਿਨਿਸਟ੍ਰੇਸ਼ਨ ਨੇ ਉਦੋਂ ਨਾ ਕਰ ਦਿੱਤੀ ਸੀ, ਕਹਿੰਦੇ ਵੀ ਨਹੀਂ, ਸਾਡਾ ਪੂਰਨ ਵਿਸ਼ਵਾਸ ਹੈਗਾ ਆ ਹੈਗਸੈਥ ਦੇ ਉੱਤੇ। ਸੋ ਉਦੋਂ ਉਹਨਾਂ ਨੇ ਜਿਹੜਾ ਉਹਨਾਂ ਨੂੰ ਨਹੀਂ ਸੀ ਬਦਲਿਆ। ਪਰ ਜਿਹੜੀ ਮਾਈਕ ਵਾਲਟਸ ਵਾਲੀ ਜਿਹੜੀ ਖਬਰ ਆ, ਉਹ ਹੁਣ ਜ਼ਿਆਦਾ ਜਿਹੜੀ ਚਰਚਾ ਦੇ ਵਿੱਚ ਜਿਹੜੀ ਇਸ ਟਾਈਮ ਚੱਲ ਰਹੀ ਹੈਗੀ ਆ। ਉਧਰ ਜਿਹੜੇ ਰਾਸ਼ਟਰਪਤੀ ਟਰੰਪ ਆ, ਇਕਨੋਮੀ ਮੰਦੀ ਚੱਲਣ ਦੇ ਕਰਕੇ ਉਸ ਦਾ ਇੱਕ ਵਾਰੀ ਫੇਰ ਉਸ ਦੇ ਉੱਤੇ ਨੈਰੇਟਿਵ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਹਿੰਦੇ ਵੀ ਇਹ ਜਿਹੜਾ ਇਸ ਟਾਈਮ ਜਿਹੜੀ ਵੀ ਇਕਨੋਮੀ ਚੱਲ ਰਹੀ ਹੈ, ਇਹ ਬਾਈਡਨ ਦੀ ਹੀ ਇਕਨੋਮੀ ਦਾ ਜਿਹੜਾ ਉਹ ਅਸਰ ਹੈਗਾ ਆ, ਆਪਣੇ ਸਿਰ ਭਾਰ ਜਿਹੜਾ ਉਹ ਅਜੇ ਨਹੀਂ ਲੈਣਾ ਚਾਹੁੰਦੇ, ਜਦ ਕਿ ਉਹਨਾਂ ਨੂੰ ਸੌ ਦਿਨ ਤੋਂ ਵੱਧ ਦਾ ਵਕਤ ਹੋ ਚੁੱਕਾ ਹੈ ਸੱਤਾ ਦੇ ਵਿੱਚ ਆਇਆਂ ਦਾ। ਸੋ ਇਸ ਟਾਈਮ ਕਹਿ ਸਕਦੇ ਆ ਵੀ ਡੈਮੇਜ ਕੰਟਰੋਲ ਮੋਡ ਦੇ ਵਿੱਚ ਜਿਹੜੇ ਰਾਸ਼ਟਰਪਤੀ ਟਰੰਪ ਆ, ਉਹ ਨਜ਼ਰ ਆ ਰਹੇ ਨੇ ਇਕਨੋਮੀ ਨੂੰ ਲੈ ਕੇ, ਖਾਸ ਕਰਕੇ ਜਦ ਉਹਨਾਂ ਨੇ ਕਿਹਾ ਸੀਗਾ ਵੀ ਆਪਾਂ ਆਉਂਦਿਆਂ ਹੀ ਸਭ ਕੁਝ ਫਿਰ ਇਕਨੋਮਿਕਲ ਜਿਹੜਾ ਉਹ ਕਰ ਦੇਣਾ ਆ, ਪਰ ਇਕਨੋਮੀ ਅਜੇ ਸੁਣਦੀ ਨਹੀਂ ਪਈ ਉਹਨਾਂ ਦੀ ਤੇ ਜੀਡੀਪੀ ਜਿਹੜੀ ਸ਼ਰਿੰਕ ਹੋਣ ਤੋਂ ਬਾਅਦ ਚ ਇਹ ਇਹ ਜਿਹੜੀ ਇੱਕ ਨੈਰੇਟਿਵ ਆ, ਉਹ ਚੇਂਜ ਕਰਨ ਦੀ ਜਿਹੜੀ ਰਾਸ਼ਟਰਪਤੀ ਟਰੰਪ ਦੀ ਕੋਸ਼ਿਸ਼ ਨਾਲ ਨਾਲ ਚੱਲ ਰਹੀ ਆ।
ਜੀ, ਅਗਲੀ ਖਬਰ ਜੱਗੀ ਜੌਹਲ ਦੇ ਸੰਬੰਧ ਦੇ ਵਿੱਚ ਆ। ਇੰਗਲੈਂਡ ਦੇ ਸੌ ਤੋਂ ਵੱਧ ਜਿਹੜੇ ਮੈਂਬਰ ਪਾਰਲੀਮੈਂਟਸ ਆ, ਉਹਨਾਂ ਨੇ ਫੋਰਨ ਸੈਕਟਰੀ ਨੂੰ ਇੱਕ ਲੈਟਰ ਲਿਖਿਆ ਵੀ ਭਾਈ ਸ਼ਰੇਆਮ ਧੱਕਾ ਕਰ ਰਹੀ ਹੈ ਭਾਰਤੀ ਸਰਕਾਰ। ਦੋ ਹਜ਼ਾਰ ਸਤਾਰਾਂ ਨਵੰਬਰ ਮਹੀਨੇ ਤੋਂ ਜੱਗੀ ਜਗਤਾਰ ਸਿੰਘ ਜੌਹਲ ਨੂੰ ਇੰਡੀਆ ਦੀ ਸਰਕਾਰ ਨੇ ਫੜਿਆ ਹੋਇਆ ਤੇ ਨੌ ਕੇਸ ਉਹਨਾਂ ਦੇ ਉੱਤੇ ਪਾਏ ਆ, ਜਿਨ੍ਹਾਂ ਦੇ ਚੋਂ ਪਿਛਲੇ ਕੁਝ ਸਮੇਂ ਪਹਿਲਾਂ ਇੱਕ ਕੇਸ ਚੋਂ ਬਿਲਕੁਲ ਬਰੀ ਹੋਇਆ। ਨੌਂ ਕੇਸਾਂ ਦੇ ਵਿੱਚ ਕੋਈ ਵੀ ਉਹ ਜੋ ਆ ਪ੍ਰੂਵ ਨਹੀਂ ਕਰ ਸਕਦੇ। ਝੂਠੇ ਕੇਸ ਪਾ ਕੇ ਉਹਨੂੰ ਇੱਕ ਤਰ੍ਹਾਂ ਦੇ ਨਾਲ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਮੈਂਬਰ ਦੱਸ ਕੇ, ਹਾਲਾਂਕਿ ਉਹ ਬੋਰਨ ਇੰਗਲੈਂਡ ਦਾ ਆ, ਇਹ ਦੱਸਿਆ ਜਾ ਰਿਹਾ ਆ ਵੀ ਬਹੁਤ ਖਤਰਨਾਕ ਉਹ ਅੱਤਵਾਦੀ ਹੈਗਾ ਆ। ਸੋ ਇਸ ਸੰਬੰਧ ਦੇ ਵਿੱਚ ਫੋਰਨ ਸੈਕਟਰੀ ਡੇਵਿਡ ਲੈਮੀ, ਉਹਨਾਂ ਨੂੰ ਇਹ ਲੈਟਰ ਜਿਹੜੇ ਆ ਸੌ ਤੋਂ ਵੱਧ ਯੂਕੇ ਦੇ ਜਿਹੜੇ ਕਾਂਗਰਸਮੈਨ ਆ ਉਹਨਾਂ ਨੇ ਲਿਖਿਆ ਹੈਗਾ ਵੀ ਜੱਗੀ ਜੌਹਲ ਨੂੰ, ਜੋ ਕਿ ਬ੍ਰਿਟਿਸ਼ ਬ੍ਰਿਟਿਸ਼ ਸਿਟੀਜ਼ਨ ਆ, ਉਸ ਨੂੰ ਉੱਥੋਂ ਛੁਡਾ ਕੇ ਲਿਆਂਦਾ ਜਾਵੇ।